ਓਏ ਸੋਹਣਿਆ, ਦੇਖ ਦੇਖ ਕਿੰਨੇ ਲੋਕ ਆਏ ਨੇ, ਤੂੰ ਕਹਿੰਦਾ ਸੀ ਨਾ।
ਤੇ ਪੁੱਤਰ ਜਿੰਨਾ।
ਬੜੀ ਹੀ ਦੁਖਦਾਈ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ। 6 ਭੈਣਾਂ ਦਾ ਇਕਲੌਤਾ ਭਰਾ ਜੋ ਕਿ ਫੌਜ ਦੇ ਵਿੱਚ ਭਰਤੀ ਹੋਇਆ ਸੀ, ਜਿਸ ਦਾ ਨਾਂ ਕਿ ਅਜੇ ਸਿੰਘ ਸੀ, ਜੋ ਕਿ ਖੰਨਾ ਸ਼ਹਿਰ ਦਾ ਰਹਿਣ ਵਾਲਾ ਸੀ। ਉੱਥੇ ਦੋਸਤੋ ਰਜੌਰੀ ਦੇ ਵਿੱਚ ਉਹ ਡਿਊਟੀ ਕਰ ਰਿਹਾ ਸੀ ਤੇ ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਦੋਸਤੋ 6 ਭੈਣਾਂ ਦਾ ਜੋ ਕਿ ਇਕੱਲਾ ਭਰਾ ਸੀ, ਜਿਸ ਦੇ ਕਾਰਨ ਕਿ ਘਰ ਦੇ ਵਿੱਚ ਕਮਾਉਣ ਵਾਲਾ ਹੋਰ ਕੋਈ ਵੀ ਸ਼ਖਸ ਨਹੀਂ ਹੈ, ਜਿਸ ਤੋਂ ਬਾਅਦ ਕਿ ਪੂਰੇ ਪਰਿਵਾਰ ਦਾ ਜੋ ਕਿ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ। ਉੱਥੇ ਦੋਸਤੋ ਇਸ ਪ੍ਰਤੀ ਭਗਵੰਤ ਮਾਨ ਸਰਕਾਰ ਨੇ ਵੀ ਅੱਜ ਕੀ ਕਿਹਾ, ਤੁਹਾਨੂੰ ਲੈ ਚੱਲਦੇ ਹਾਂ ਉਸ ਦੇ ਵੱਲ। ਭਗਵੰਤ ਮਾਨ ਸਰਕਾਰ ਨੇ ਕਿਹਾ, ਜੰਮੂ ਦੇ ਰਜੌਰੀ ਵਿਖੇ ਹੋਏ ਲੈਂਡਮਾਈਨ ਬਲਾਸਟ ਵਿੱਚ ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ 23 ਸਾਲਾ ਜੋ ਕਿ ਅਗਨੀਵੀਰ ਜਵਾਨ ਸ਼ਹੀਦ ਹੋ ਗਿਆ ਹੈ, ਉਸਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਪ੍ਰਗਟ ਕਰਦਿਆਂ ਬਹਾਦਰ ਜਵਾਨ ਦੇ ਸ਼ਹੀਦ ਪ੍ਰਤੀ ਹੌਸਲੇ ਦੀ ਸਿਦਕ ਨੂੰ ਸਲਾਮ ਹੈ। ਸਰਕਾਰ ਵੱਲੋਂ ਹਰ ਮਦਦ ਕੀਤੀ ਜਾਏਗੀ। ਉੱਥੇ ਦੋਸਤੋ ਬਹੁਤ ਹੀ ਮਾੜੀ ਖਬਰ ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵਾਹਿਗੁਰੂ ਮਿਹਰ ਕਰੇ, ਲਿਖਣਾ ਨਾ ਭੁੱਲਣਾ, ਜੁੜੇ ਰਹੋ, ਰੱਬ ਰਾਖਾ।